ਆਈਂ ਬਾਬਾ ਨਾਨਕਾ, ਤੂੰ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਸਾਡੇ ਵਿਹੜੇ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਸਾਡੀ ਵਿਹੜੇ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਨਾਨੀ ਵਿਹੜੇ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ।
ਹੋਰਾਂ ਦੇ ਘਰ ਪੱਕਣੇ ਪਰੌਂਠੇ।
ਹੋਰਾਂ ਦੇ ਘਰ ਪੱਕਣੇ ਪਰੌਂਠੇ।
ਬੀਬੀ ਦੇ ਘਰ ਪੂਰੀਆਂ ਵੇ ਅੱਜ
ਹੋਈਆਂ ਮੁਰਾਦਾਂ ਪੂਰੀਆਂ ਵੇ, ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ,
ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ, ਅੱਜ ਹੋਈਆਂ।
ਕਿੱਦਾਂ ਜ਼ੋਰ ਦੀ ਪਾਓ।
ਸੱਤ ਪੌੜੀਆਂ ਚੁਬਾਰੇ ਚੜ੍ਹ ਜਾਵਾਂ, ਚੱਕ ਕੇ ਭਤੀਜੇ
ਨੂੰ। ਸੱਤ ਪੌੜੀਆਂ
ਚੁਬਾਰੇ ਚੜ੍ਹ ਜਾਵਾਂ,
ਚੱਕ ਕੇ ਭਤੀਜੇ ਨੂੰ।
ਪਾਓ ਗਿੱਧਾ।
ਗਿੱਧਾ ਪਾਓ ਜ਼ੋਰ ਦੀ।
ਜਾਵਾਂ, ਚੱਕ ਕੇ ਭਤੀਜੇ ਨੂੰ।
ਪੁੱਤ ਵੀਰ ਦਾ ਭਤੀਜਾ ਮੇਰਾ, ਬੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਬੂਆ ਕਹਿ ਕੇ ਮੱਥਾ ਟੇਕਦਾ।
ਮੇਰਾ,
ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਭਾਈਆਂ ਨਾਲੋਂ ਨੀ ਭਤੀਜੇ ਭੂਆ ਕਹਿ ਕੇ
ਪਿਆਰੇ, ਮੱਥਾ ਟੇਕਦੇ।
ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ। ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ। ਦੀ ਭਤੀਜੀ ਮੇਰੀ, ਭੂਆ ਕਹਿ ਕੇ ਗਲ ਲੱਗਦੀ। ਧੀ ਵੀਰ ਦੀ ਭਤੀਜੀ ਮੇਰੀ, ਭੂਆ ਕਹਿ ਕੇ ਗਲ ਲੱਗਦੀ। ਧੀ ਵੀਰ ਦੀ
ਭਤੀਜੀ ਮੇਰੀ, ਭੂਆ।
ਜੇ ਘਰ ਜੰਮੀਆਂ ਧੀ ਵੇ ਨਿਰੰਜਣਾ, ਜੇ ਘਰ ਜੰਮੀਆਂ ਧੀ ਵੇ ਨਿਰੰਜਣਾ, ਸੀਤਲ ਹੋ ਗਿਆ ਜੀ ਵੇ ਨਿਰੰਜਣਾ, ਸੀਤਲ
ਹੋ ਗਿਆ ਜੀ ਵੇ ਨਿਰੰਜਣਾ।
ਜੇ ਘਰ ਜੰਮਿਆ ਪੁੱਤ ਵੇ ਨਿਰੰਜਣਾ, ਹੁਣ ਦਾਰੂ ਦੀ ਰੁੱਤ ਵੇ ਨਿਰੰਜਣਾ, ਹੁਣ ਦਾਰੂ ਦੀ
ਰੁੱਤ ਵੇ ਨਿਰੰਜਣਾ।
ਠੇਕੇ ਬਹਿ ਕੇ ਬੁੱਕ ਵੇ ਨਿਰੰਜਣਾ, ਠੇਕੇ ਵਾਹਿਗੁਰੂ ਮੁੱਕ ਵੇ ਨਿਰੰਜਣਾ। ਇਹ ਤਾਂ ਸਿਰਫ ਬੋਲੀਆਂ 'ਚ ਕਹਿੰਦੇ ਆ, ਪੀਣੀ ਪੂਣੀ ਨਹੀਂ ਹੈਗੀ ਇੰਨੀ, ਸਿਹਤ ਲਈ ਹਾਨੀਕਾਰਕ ਹੈ, ਲਿਖਿਆ ਹੁੰਦਾ ਬੋਤਲ ਦੇ ਉੱਤੇ, ਹਨਾ। ਸਾਨੂੰ ਦੇ ਲੋਹੜੀ ਨੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਨੀ ਤੇਰੀ ਜੀਵੇ ਜੋੜੀ, ਸਾਨੂੰ ਦੇ। ਸਾਡੇ ਪੈਰਾਂ ਹੇਠ ਸਲਾਈਆਂ ਨੀ ਅਸੀਂ ਕਿਹੜੇ ਵੇਲੇ ਦੀਆਂ ਆਈਆਂ।
ਸਾਡੇ ਪੈਰਾਂ ਹੇਠ ਸਲਾਈਆਂ ਨੀ ਅਸੀਂ ਕਿਹੜੇ ਵੇਲੇ ਦੀਆਂ ਆਈਆਂ।
ਸਾਡੇ ਪੈਰਾਂ ਹੇਠਾਂ ਰੋੜ, ਸਾਨੂੰ ਛੇਤੀ ਛੇਤੀ ਤੋਰ। ਸਾਡੇ ਪੈਰਾਂ ਹੇਠਾਂ, ਸਾਨੂੰ ਛੇਤੀ
ਛੇਤੀ ਤੋਰ।
ਤੂੰ ਨੱਚ, ਤੂੰ ਨੱਚ ਮੁੰਡੇ ਦੀ ਭੂਆ, ਲਾਗੀਆਂ ਦਾ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ
ਭੂਆ, ਲਾਗੀਆਂ ਦਾ ਲਾਗ ਦਵਾ ਦੇ।
ਪੈਸਾ ਤੇਰੇ ਕੋਲ ਬਥੇਰਾ ਹੈਗਾ, ਪਰ ਫੁਲਕਾਰੀ ਦੀ ਵੇਲ ਕਰਾ ਦੇ। ਪੈਸਾ ਬਾਹਲਾ ਹੈ ਤੇਰੇ, ਫੁਲਕਾਰੀ ਦੀ ਵੇਲ ਕਰਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਭੂਆ, ਲਾਗੀਆਂ ਦੀ ਵੇਲ ਕਰਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਚਾਚੀ, ਲਾਗੀਆਂ ਦਾ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ, ਲਾਗੀਆਂ ਦਾ ਲਾਗ ਦਵਾ ਦੇ। ਚਾਚਾ ਮੁੰਡੇ ਦਾ ਅਫਸਰ ਲੱਗਿਆ, ਚੰਗੀ ਜਿਹੀ ਵੇਲ ਕਰਾ ਦੇ। ਚਾਚਾ ਮੁੰਡੇ ਦਾ
ਅਫਸਰ ਲੱਗਿਆ, ਚੰਗੀ ਜਿਹੀ ਵੇਲ ਕਰਾ ਦੇ।
ਹਾਂ, ਅਦਾ ਨੀ ਹੋਰਾਂ ਨੇ ਖਾਧੀਆਂ ਸਾਗ ਮੱਕੀ ਦੀਆਂ ਰੋਟੀਆਂ, ਹੋਰਾਂ ਨੇ ਖਾਧੀਆਂ, ਸੁੱਖੀ ਰੋਜ਼ ਬਣਾਉਂਦੀ ਆ ਚੁੱਲ੍ਹੇ ਤੇ ਸਾਗ ਮੱਕੀ ਦੀਆਂ ਰੋਟੀਆਂ। ਅਸਾਂ ਤਾਂ ਖਾਧੀਆਂ ਚੂਰੀਆਂ ਵੇ, ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ, ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ, ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ। ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ, ਰੋਜ਼ ਰੋਜ਼ ਨੀ ਆਉਣੇ ਨੀ ਇਹ। ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ। ਅਸੀਂ ਜਿੱਥੇ ਵੀ ਨੂੰ ਕਹਿੰਦੇ ਨੱਚਦੀ ਕਾਹਤੋਂ ਨੀ, ਤੇਰੇ ਪੈਰ ਨੱਚਣ ਨੂੰ ਕਹਿੰਦੇ, ਨੱਚਦੀ ਕਾਹਤੋਂ ਨੀ। ਕੀ ਮਾਲਕ ਨੇ ਕੂਰੀ ਨੀ ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੂਰੀ ਨੀ ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੂਰੀ ਨੀ ਨੱਚਦੀ ਕਾਹਤੋਂ ਨੀ, ਕੀ ਮੇਰੇ ਵੀਰ ਨੇ ਕੂਰੀ ਨੀ ਨੱਚਦੀ ਕਾਹਤੋਂ ਨੀ।
ਘਰੇ ਜਾ ਕੇ ਨੱਚ।
ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨੱਚ
ਚੁੱਲ੍ਹੇ 'ਚ ਲੱਤ ਮਾਰੀ।
ਓ ਐ ਬੇਟਾ ਪੁੱਤ, ਐ ਤਾਂ ਨਹੀਂ ਕਰਨਾ।
ਆ ਜਾ, ਕਲੈਪਿੰਗ ਕਰ ਲਾ ਕੇ।
ਨੀ ਵਗਦੀ ਰਾਵੀ ਦੇ ਕੰਢੇ ਗੁੱਡਾਂ ਮੈਂ ਕਿਆਰੀਆਂ। ਕੀ ਕਰਾਂ? ਵਗਦੀ ਰਾਵੀ ਦੇ ਕੰਢੇ ਗੁੱਡਾਂ ਮੈਂ ਕਿਆਰੀਆਂ। ਪੁੱਤ ਵੀ ਪਿਆਰੇ, ਨੂੰਹਾਂ ਉਦੋਂ ਵੀ ਪਿਆਰੀਆਂ। ਪੁੱਤ ਵੀ ਪਿਆਰੇ, ਨੂੰਹਾਂ ਉਦੋਂ ਵੀ ਪਿਆਰੀਆਂ। ਪੁੱਤ ਵੀ ਪਿਆਰੇ ਸਾਨੂੰ, ਨੂੰਹਾਂ ਵੀ ਪਿਆਰੀਆਂ। ਪੁੱਤ ਵੀ ਪਿਆਰੇ, ਨੂੰਹਾਂ ਵੀ ਪਿਆਰੀਆਂ। ਤੂੰ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਮੇਰਾ ਰੱਖਣਾ ਖਿਆਲ ਨੂੰਹੇ ਮੇਰੀਏ, ਤੂੰ ਮੇਰਾ ਰੱਖਣਾ ਖਿਆਲ। ਤਾਂ ਸੱਚ ਬੋਲੀ ਹੁਣ ਫਿਰ। ਆ ਜਾ। ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ, ਨੀ ਨੱਚਣ ਵਾਲੇ ਦੀ ਅੱਡੀ ਗਾਉਣ ਵਾਲੇ ਦਾ ਮੂੰਹ। ਨੀ ਬੋਲੀ, ਨੀ ਬੋਲੀ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ
ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ।
ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂੰ ਕੂੰ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂੰ ਕੂੰ, ਹਾਣੀਆਂ ਟਾਹਲੀ ਤੇ ਘੁੱਗੀ।
ਤੂੰ
ਟਿੱਕਾ ਲਾਉਂਦੀ ਜਦ ਭਾਬੀ, ਤੂੰ ਟਿੱਕਾ ਲਾਉਂਦੀ, ਸ਼ੀਸ਼ੇ ਮੂਹਰੇ ਖੜਦੀ ਨੀ, ਨੀ ਭਾਬੀ, ਤੇਰੇ ਨੈਣਾਂ ਦੀ ਸ਼ਰਾਬ ਮੈਨੂੰ ਚੜ੍ਹਦੀ ਨੀ। ਭਗਤਾ, ਨੈਣਾਂ ਦੀ ਸ਼ਰਾਬ ਮੈਨੂੰ ਚੜ੍ਹਦੀ ਨੀ, ਨੀ ਭਾਬੀ, ਜਦ ਦੇ ਜਿੱਥੇ ਦਿਉਰਾ ਤੂੰ ਪੀਨਾ ਬੋਤਲਾਂ, ਦਿਉਰਾ ਤੂੰ ਪੀਨਾ ਬੋਤਲਾਂ, ਉਹ ਤੇ ਹੋਇਆ ਵੇ ਦੇ ਦਿਓਰ ਤੂੰ ਫਿਰਦਾ ਏ ਗੁੱਟ ਹੋਇਆ। ਕਿੱਦਾਂ ਪਾਵੇ ਦੇ ਦਿਓਰ ਤੂੰ ਫਿਰਦਾ ਏ ਗੁੱਟ ਹੋਇਆ ਵੇ। ਬੜ੍ਹਕਾਂ ਬਾਪੂ ਦਾ ਖੂੰਡਾ ਕੱਢ ਦੂ ਤੇਰੀਆਂ ਰੜਕਾਂ, ਬਾਪੂ ਦਾ ਖੂੰਡਾ ਕੱਢੂ ਤੇਰੀਆਂ ਰੜਕਾਂ, ਬਾਪੂ ਦਾ ਖੂੰਡਾ ਕੱਢੂ ਤੇਰੀਆਂ ਰੜਕਾਂ, ਬਾਪੂ ਦਾ ਖੂੰਡਾ। ਨੀ ਦਿਓਰ ਦਰਾਣੀ ਚਾਹ ਪਏ ਪੀਂਦੇ, ਪੁੱਛ ਤਾਂ ਸਹੀ ਫਿਰ ਵੀ ਪੀਂਦੇ ਪੀਂਦੇ ਕੀ ਕਰਦੇ? ਚੰਗੇ ਸਨੈਕਸ ਸਨੂਕਸ ਖਾਧੇ, ਪਤਾ ਨਹੀਂ ਕਿਹੜੀ ਗੱਲ ਤੋਂ ਬਹਿਸ ਹੋਈ। ਨੀ ਦਿਓਰ ਦਰਾਣੀ ਚਾਹ ਸੀ ਪੀਂਦੇ, ਪੀਂਦੇ ਪੀਂਦੇ ਲੜ ਪਏ ਨੀ ਉੱਤੇ ਕੌਲੀ ਤੇ ਕੌਲੀ ਖੜਕੇ ਨੀ ਉੱਤੇ। ਦੋਵੇਂ ਭੈਣਾਂ ਨੱਚੀ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ ਕੇ ਦੋਵੇਂ। ਨੀ ਆਹ ਕਾਹਦੇ ਫੁੱਲ ਨੇ? ਕਹਿੰਦੀ ਇਹ ਫੁੱਲ ਕਾਹਦੇ ਨੇ? ਇਹ ਕੇਲੀਆਂ ਨੇ, ਕੇਲੀਆਂ। ਨੀ ਗੇਂਦੇ ਦੇ ਫੁੱਲ, ਗੁਲਾਬ ਦੇ ਫੁੱਲ। ਨੀ ਆਹ ਤਾਂ ਲੱਗੀਆਂ ਨੇ ਕੇਲੀਆਂ। ਨੀ ਬਾਕੀ ਸਭ ਨੱਚ ਲਈਆਂ ਨੇ, ਹੁਣ ਨੱਚਾਂਗੇ ਸਹੇਲੀਆਂ ਸਹੇਲੀਆਂ। ਨੀ ਬਾਕੀ ਸਭ ਨੱਚ ਲਈਆਂ ਨੇ, ਹੁਣ ਨੱਚਾਂਗੇ ਸਹੇਲੀਆਂ ਸਹੇਲੀਆਂ। ਨੀ ਅਸੀਂ ਜਿੱਥੇ ਵੀ ਜਾਈਏ, ਖੜਦੂ ਪੱਟ ਸੱਟੀ ਏ। ਚਲੋ ਹੁਣ ਤੁਸੀਂ ਪੱਟੋ ਖੜਦੂ, ਤੁਸੀਂ ਆਇਓ, ਆ ਜਾਓ, ਆ ਜਾਓ।
ਨੀ ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਕਿਹੜਾ ਪਿੰਡ ਹੈ? ਨੀ ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਹੈ ਛੀਂਟਾਂ ਵਾਲਾ। ਨੀ ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਖੂਹ ਹੈ ਤੂਤਾਂ ਵਾਲਾ। ਨੀ ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨਾਂ ਮੇਰਾ ਕਰਤਾਰਾ ਨੀ ਦਾਰੂ ਪੀਂਦੇ ਦਾ। ਸੁਣ ਜੱਟੀਏ ਲਲਕਾਰਾ, ਸੁਣ ਜੱਟੀਏ ਲਲਕਾਰਾ, ਭਗਦਾ। ਸੁਣ ਜੱਟੀਏ ਲਲਕਾਰਾ ਨੀ ਦਾਰੂ ਪੀਂਦੇ ਦਾ। ਸੁਣ ਜੱਟੀਏ ਲਲਕਾਰਾ।
ਹੋਰ ਕੋਈ? ਹਰਿੰਦਰ ਜੀ।
ਤੂੰ ਨੱਚ, ਤੂੰ ਨੱਚ ਮੁੰਡੇ ਦੀ ਮਾਏ, ਲਾਗੀਆਂ ਦਾ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਮਾਂ, ਲਾਗੀਆਂ ਦਾ ਲਾਗ ਦਵਾ ਦੇ। ਪੈਸਾ ਤੇਰੇ ਕੋਲ ਚੰਗੀ ਜਿਹੀ ਵੇਲ ਕਰਾ ਦੇ। ਘਰ ਵਾਲਾ ਤੇਰਾ ਮੈਨੇਜਰ ਲੱਗਿਆ, ਸੋਹਣੀ ਜਿਹੀ ਵੇਲ ਕਰਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਮਾਂ, ਲਾਗ ਦਵਾ ਦੇ।
ਆਪਾਂ ਦੋਵੇਂ ਨੱਚੀਏ।
ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ। ਨਨਾਣ ਤੇ ਭਰਜਾਈ ਆਪਾਂ ਨੱਚੀਏ। ਨਨਾਣ ਤੇ ਭਰਜਾਈ। ਮੈਂ ਤਾਂ ਕਦੀ ਨੱਚੀ ਜਾਂਦੀ ਭਾਬੀ ਤੋਂ।
ਚਲਾ ਦੇ ਗੇੜਾ।
ਬੇਬੀ, ਬੇਬੀ। ਬਣਾਵਾਂ ਕੰਡੇ ਮੋੜ ਮੋੜ ਕੇ, ਅਸਾਂ ਬੱਚਾ ਲਿਆ ਹੱਥ ਜੋੜ ਜੋੜ ਕੇ, ਸਾਨੂੰ ਦਾਤ ਮਿਲੀ ਏ ਹੱਥ ਜੋੜ ਜੋੜ ਕੇ। ਹੂਰੀਆਂ, ਹੂਰੀਆਂ, ਹੂਰੀਆਂ ਨੀ, ਤੇਰੀਆਂ ਹੋਈਆਂ ਮੁਰਾਦਾਂ ਪੂਰੀਆਂ ਨੀ, ਦਾਤੇ ਕੀਤੀਆਂ ਮੁਰਾਦਾਂ ਪੂਰੀਆਂ ਨੀ, ਦਾਤੇ ਕੀਤੀਆਂ ਮੁਰਾਦਾਂ ਪੂਰੀਆਂ ਨੀ, ਮੁਰਾਦਾਂ ਪੂਰੀਆਂ ਨੀ। ਤੇਰੇ ਨੀ ਨੱਚ ਨੱਚ ਪੱਟਾਂ ਧਰਤੀ, ਮੇਰਾ ਕਾਲਾ ਇਹਦਾ ਨੱਚ ਨੱਚ ਪੱਟਾਂ ਧਰਤੀ। ਇਹਨੂੰ ਵੇ ਮੈਂ ਕੱਖ ਨਾ ਜਾਣਦੀ। ਕੀ ਕਹਿੰਦੀ ਕਾਲੇ ਨੂੰ ਦੇਖੋ। ਕਹਿੰਦੀ ਤੇਰੇ ਜਿਹੇ ਨੂੰ ਵੇ ਮੈਂ ਕੱਖ ਨਾ ਜਾਣਦੀ, ਤੇਰਾ ਮੇਰਾ ਬਣਦਾ ਨਹੀਂ ਮੇਚ ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ। ਤੈਨੂੰ ਮੋਗੇ ਦੀ ਮੰਡੀ ਦੇ ਮੇਚ ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ ਦੇ ਮੇਚ ਮੁੰਡਿਆ। ਨੀ ਸੱਸ ਮੇਰੀ ਨੇ ਮੁੰਡੇ ਜੰਮੇ, ਨੀ ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਲੇਲੀ ਇੱਕ ਲੇਲਾ। ਨੀ ਮਾਂ ਜੀ ਆ ਕੀ, ਆ ਕੀ ਕਰਤਾ ਈ? ਆ ਗਈ ਰੌਣਕ ਮੇਲਾ ਨੀ ਮਾਂ ਜੀ, ਆ ਗਈ, ਆ ਗਈ ਰੌਣਕ ਮੇਲਾ ਨੀ ਮਾਂ ਜੀ, ਆ ਗਈ, ਆ ਗਈ ਰੌਣਕ। ਨੀ ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਹੁਣ ਤਾਂ ਇੱਕ ਇੱਕ ਜੰਮ ਕੇ ਬੱਸ ਕਰ ਦਿੰਦੀਆਂ ਨੇ। ਅੱਗੇ ਸੁੱਖ ਨਾਲ ਸੱਤ ਸੱਤ ਹੁੰਦੇ ਸੀ, ਹੁਣ ਤਾਂ ਇੱਕ ਜੰਮ ਕੇ ਸਰਜਰੀ ਵੀ ਹੋ ਜਾਂਦੀ ਹੈ, ਫਿਰ ਮੁੜ ਕੇ ਸਾਰੀ ਉਮਰ ਪਿੱਠ ਦੁਖਦੀ ਹੈ ਜੀ, ਮੈਨੂੰ ਕੈਲਸ਼ੀਅਮ ਲਿਆ ਦਿਓ, ਆ ਮੈਨੂੰ ਮੁੰਡੇ ਦੇ ਪਾਪਾ, ਮੈਨੂੰ ਵਿਟਾਮਿਨ ਡੀ ਲਿਆ ਦਿਓ, ਹੈ ਨਾ? ਇਸ ਕਰਕੇ ਨੀ ਸੱਸ ਮੇਰੀ ਨੇ ਮੁੰਡੇ ਜੰਮੇ, ਨੀ ਜੰਮ ਜੰਮ ਭਰੀ ਰਸੋਈ, ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਨੀ ਸਾਰੇ। ਨੀ ਸੱਸ ਮੇਰੀ ਨੇ ਮੁੰਡੇ ਜੰਮੇ, ਸੁੱਖ ਨਾਲ ਸੱਤ ਹੋ ਗਏ, ਵਧਾਈਆਂ ਜੀ ਬਹੁਤ ਬਹੁਤ। ਨੀ ਜੰਮ ਜੰਮ ਲਾਤਾ ਢੇਰ, ਬਾਪੂ ਜੀ ਨੂੰ ਪਤਾ ਕੀ ਕਹਿੰਦੀ ਹੈ? ਵੇ ਤੈਨੂੰ ਨਫਾ ਬਥੇਰਾ, ਵੇ ਤੈਨੂੰ ਨਫਾ ਬਥੇਰਾ, ਲੈ ਜਾ ਬੀਕਾਨੇਰ। ਨਫਾ ਬਥੇਰਾ, ਲੈ ਜਾ ਬੀਕਾਨੇਰ, ਵੇ ਤੈਨੂੰ ਨਫਾ ਬਥੇਰਾ। ਨਹੀਂ, ਫਿਰ ਭਾਈ ਦਮ ਬੀੜਾ ਉੱਠ ਖੜਿਆ, ਅੱਜ ਸੁੱਖ ਦਮ ਬੀੜਾ ਕਰ ਦੋ ਯਾਰ।
ਕੋਈ ਵੇਚੇ ਸੁੰਢ ਜਵੈਣ, ਕੋਈ ਵੇਚੇ ਰਾਈ।
ਕੋਈ ਵੇਚੇ ਸੁੰਢ ਜਵੈਣ, ਕੋਈ ਵੇਚੇ ਰਾਈ।
ਓ ਕੋਈ ਵੇਚੇ ਸੁੰਢ ਜਵੈਣ, ਕੋਈ ਵੇਚੇ ਰਾਈ।
ਕੋਈ ਵੇਚੇ ਸੁੰਢ ਜਵੈਣ।
ਟਕੇ ਟਕੇ ਦੀ ਸਾਈ। ਵੇ ਨੀ ਤੂੰ ਪਾ ਭੰਗੜਾ।
ਮਦਾਨੀਆਂ, ਮਦਾਨੀਆਂ, ਮਦਾਨੀਆਂ।
ਮਦਾਨੀਆਂ, ਮਦਾਨੀਆਂ, ਮਦਾਨੀਆਂ।
ਓ ਪੇਕੇ ਦੋਵੇਂ ਭੈਣਾਂ ਨੱਚੀਆਂ, ਨੱਚੀਆਂ ਦਰਾਣੀਆਂ ਜਠਾਣੀਆਂ।
ਨੱਚੀਆਂ, ਸਾਰੇ ਨੱਚੀਆਂ ਜਠਾਣੀਆਂ ਦਰਾਣੀਆਂ।
ਦੀ ਕੁੜੀ,
ਦੋਵੇਂ ਨੱਚੀਏ,
ਦੀ ਕੁੜੀ, ਦੋਵੇਂ ਨੱਚੀਏ, ਦੀ ਕੁੜੀ।
ਓ ਸਾਰੇ ਗਹਿਣੇ ਮੇਰੇ ਮੁੰਡੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਜੀ, ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ।
ਕਿਹੜਾ ਦੇ ਦੇ ਨੀ ਮੁੰਡਿਆਰੇ ਲੰਬੀ ਬਾਂਹ ਕਰਕੇ,
ਕਿਹੜਾ ਦੇ ਦੇ ਨੀ ਮੁੰਡਿਆਰੇ ਲੰਬੀ ਬਾਂਹ ਕਰਕੇ। ਓ ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਬੀਆਂ, ਓ ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਬੀਆਂ,
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਬੀਆਂ,
ਓ ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਬੀਆਂ।
ਨੱਚ ਨੱਚ ਭੜਕੂ ਆਉਣਗੀਆਂ ਜੀ ਅੱਜ ਗਿੱਧੇ ਵਿੱਚ ਨੇਰੀਆਂ
ਆਉਣਗੀਆਂ ਜੀ ਅੱਜ ਗਿੱਧੇ ਵਿੱਚ ਲੇਰੀਆਂ।
ਆਉਣਗੀਆਂ ਜੀ ਅੱਜ ਗਿੱਧੇ ਵਿੱਚ ਨੇਰੀਆਂ।
ਆਉਣਗੀਆਂ।
ਬੋਲ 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 ਤੂੰ ਹੌਲੇ ਹੌਲੇ ਬੋਲ।
ਬੋਲ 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 ਵੇ ਤੂੰ ਹੌਲੇ ਹੌਲੇ ਬੋਲ।
ਦਿਲ ਧੜਕੇ, ਆਜਾ ਨੱਚ ਲੱਗੀ ਵਿੱਚ ਮੇਰੀ ਬਾਂਹ ਫੜ ਕੇ।
ਆਜਾ ਨੱਚ ਲੱਗੀ ਵਿੱਚ ਮੇਰੀ ਬਾਂਹ ਫੜ ਕੇ। ਆਜਾ ਨੱਚ ਲੱਗੀ ਵਿੱਚ ਮੇਰੀ ਬਾਂਹ ਫੜ ਕੇ। ਹਾਰੀਂ ਨਾ, ਹਾਰੀਂ ਨਾ ਮਲਵੈਣੇ ਗਿੱਧਾ ਹਾਰ ਗਿਆ। ਹਾਰੀਂ ਨਾ, ਹਾਰੀਂ ਨਾ ਮਲਵੈਣੇ ਗਿੱਧਾ ਹਾਰ ਗਿਆ। ਹਾਰੀਂ ਨਾ, ਹਾਰੀਂ ਨਾ ਮਲਵੈਣੇ ਗਿੱਧਾ ਹਾਰ ਗਿਆ।
ਗੱਡੀ ਦੇ ਵਾਲੇ ਹੌਲੇ ਹੌਲੇ ਤੋਰ।
ਉਹ ਗੱਡੀ ਦੇ ਵਾਲੇ ਗਿੱਧਾ ਹੌਲੇ ਹੌਲੇ ਤੋਰ।
ਕਿੰਨ ਦੀਆਂ ਵਾਲੀਆਂ ਮੈਂ ਦਿਲ ਵਿੱਚ ਪਾਉਂਦੇ ਹੌਲ, ਮੇਰਾ ਮਾਹੀ ਗੜਵਾ।
ਉਹ ਨਗਰ ਵਰਗੀ ਤੋਰ।
ਮਾਹੀ ਗੜਵਾ।
ਨਗਰ ਵਰਗੀ ਤੋਰ।
ਮਾਹੀ ਗੜਵਾ।
ਨਗਰ ਵਰਗੀ ਤੋਰ।
ਨੱਚੇ।